ਕਿ ਭਗਵੰਤ ਮਾਨ ਜੀ ਕਹਿੰਦੇ ਨੇ ਕਿ ਅਸੀਂ ਬੜਾ ਨਿਕਾਸ ਕੀਤਾ ਹੈ ਕਿ ਨਿਕਾਸ ਕੀਤਾ ਹੈ ਕੋਈ ਨਿਕਾਸ ਨਹੀਂ ਹੋਇਆ ਪਿੰਡ ਦਾ ਪਿੰਡ ਦਾ ਇੰਨਾ ਬੁੜਾ ਹਾਲ ਹੈ ਕਿ ਇੱਥੋਂ ਦੇ ਅਸੀਂ ਨੰਗ ਨਹੀਂ ਸਕਦੇ ਜੇ ਕੋਈ ਸਾਡੇ ਘਰ ਕੋਈ ਗੈਸਟ ਵੀ ਆਂਦਾ ਹੈ ਤੇ ਉਹ ਵੀ ਇਹੀ ਚੀਜ਼ ਕਹਿੰਦਾ ਹੈ ਕਿ ਇਹ ਤੁਹਾਡਾ ਪਿੰਡ ਕਿਸ ਤਰ੍ਹਾਂ ਦਾ ਹੈ ਇੱਥੇ ਕੋਈ ਸਰਕਾਰ ਨਹੀਂ ਇੱਥੇ ਕੋਈ ਮੈਂਬਰ ਨਹੀਂ ਇੱਥੇ ਕੋਈ ਪੰਚਾਇਤ ਨਹੀਂ ਆ ਤੁਹਾਡੀ ਪੰਚਾਇਤ ਵੀ ਨਹੀਂ ਗੱਲ ਸੁਣਦੀ ਬੋਟਲਾਂ ਮੜੀ ਤੇ ਬੜੀ ਸ਼ਿੱਤੀ ਆਉਂਦੇ ਆ ਐਰਕਾ ਕੋਈ ਵਰੇ ਇੱਥੋਂ ਫਿਰ ਕੁੱਟ ਖਾ ਕੇ ਜਾਊਗਾ ਪਾਥੀਆਂ ਖਾ ਕੇ ਜਾਣ ਕੇ ਕੋਈ ਛੋ ਸਮਝ ਕੇ ਵਰੇ ਆਟ ਪਿੰਡ ਹੈਲੋ ਪਿੰਡਾਂ ਆਣ ਕੇ ਇੱਥੇ ਹਾਲ ਦੇਖੋ ਕੀ ਹਾਲ ਹੋਣਿਆ ਬਾ ਜੇ ਕੋਈ ਬੱਚਾ ਡੁੱਬ ਗਿਆ ਤੇ ਤੜੇ ਜम्मे ਰੋਣੇ ਜੋ ਇਹ ਵੀ ਹੈ ਲੋ ਤੋਰੀ ਸਹਾਨੂੰ 16 ਸਾਲ ਮੇਰੇ ਮੈਰਿਜ ਨੂੰ ਚਲੀ ਆਸੀ ਇਹੀ ਗੰਦਗੀ ਦੇ ਵਿੱਚ ਰਹਿਨੇ ਆ ਕਿ ਸਾਡੇ ਘਰ ਵੀ ਦੇਖ ਲਓ ਪਾਣੀ ਗਲੀ ਦਾ ਪਾਣੀ ਜਿਹੜਾ ਘਰ ਚ ਜਲਦਾ ਨਹੀਂ ਘਰ ਦਾ ਕੱਢੀਏ ਤੇ ਬਾਹਰ ਗਲੀ ਦੇ ਕੱਢੀਏ ਪੈਂਟਾਡਕਟਰਾਂ ਦੇ ਘਰਾਂ ਦੇ ਗਾੜੀ ਜਿਹੜਾ ਬਹੁਤ ਜ਼ਿਆਦਾ ਪਾਣੀ ਖਲੋਤਾ ਹੋਇਆ ਕੀ ਕਹਿਣਾ ਚਾਹੋਗੇ ਅਸੀਂ ਇਹੀ ਕਹਿਣਾ ਚਾਹੁੰਦੇ ਆ ਕਿ ਅਸੀਂ ਬਹੁਤ ਜ਼ਿਆਦਾ ਪਰੇਸ਼ਾਨ ਆ ਬੜੀਆਂ ਸਰਕਾਰਾਂ ਆਈਆਂ ਪਰ ਇਹ ਕਿਸੇ ਨੇ ਵੀ ਸਾਡੇ ਪਿੰਡ ਦਾ ਨਿਕਾਸ ਨਹੀਂ ਕੀਤਾ ਹੈਗਾ ਵੀ ਸਾਡਾ ਪਾਣੀ ਜਿਹੜੇ ਘਰਾਂ ਦਾ ਹੈ ਇੱਥੇ ਰਹਿੰਦਾ ਹੈ ਕਿ ਮਤਲਬ ਕੋਈ ਇੱਥੇ ਨਿਕਾਸ ਨਹੀਂ ਹੈ ਕੋਈ ਛੱਪਰ ਨਹੀਂ ਹੈ ਜਿਹੜੀ ਵੀ ਸਰਕਾਰ ਆਂਦੀ ਹੈ ਕੋਈ ਐਮ.ਐਲ.ਏ ਆਂਦਾ ਹੈ ਸਾਰੇ ਇਹੀ ਕਹਿੰਦੇ ਆ ਕਿ ਅਸੀਂ ਨਿਕਾਸ ਕਰਾਂਗੇ ਫਿਰ ਮੁਰ ਤੋਂ ਵੋਟਾਂ ਲੈ ਕੇ ਮੁਰ ਤੋਂ ਇਸ ਪਿੰਡ ਦੀ ਤੇ ਪਰਤ ਦੇ ਨਹੀਂ ਦੇਖਦੇ ਨਹੀਂ ਆ ਜੇ ਅਸੀਂ ਕਿਸੇ ਵੀ ਵੱਲ ਜਾਈਏ ਜਾਂ ਸਰਪੰਚ ਵੱਲ ਜਾਈਏ ਉਹ ਕਹਿ ਦਿੰਦੇ ਆ ਸਾਨੂੰ ਕਿ ਅਸੀਂ ਨਿਕਾਸ ਕਰਾਂਗੇ ਅਸੀਂ ਗੱਲ ਕਰਾਂਗੇ ਸਾਡੀ ਬਾਜਵਾ ਸਾਹਿਬ ਨਾਲ ਗੱਲ ਹੋਈ ਆ ਸਾਡੀ ਸੇਖਵਾ ਸਾਹਿਬ ਨਾਲ ਗੱਲ ਹੋਈ ਆ ਪਰ ਉਹ ਸਾਨੂੰ ਕੋਈ ਵੀ ਜਵਾਬ ਨਹੀਂ ਦਿੰਦੇ ਅਸੀਂ ਬੜੇ ਦਿਨਾਂ ਤੱਕ ਅਸੀਂ ਜਾਂਦੇ ਰਹੇ ਉਹਨਾਂ ਦੇ ਕੋਲ ਵੀ ਜਾਂਦੇ ਰਹੇ ਆ ਸੇਖਵਾ ਸਾਹਿਬ ਦੇ ਘਰ ਵੀ ਜਾਂਦੇ ਰਹੇ ਆ ਕਿ ਸਾਡਾ ਸਰ ਕੋਈ ਹੱਲ ਕਰੋ ਉਹ ਕਹਿ ਦਿੰਦੇ ਰਹੇ ਸਾਨੂੰ ਕਿ ਕੋਈ ਗੱਲ ਨਹੀਂ ਤੁਹਾਡੇ ਪਿੰਡ ਦਾ ਅਸੀਂ ਹੱਲ ਕਰਾਂਗੇ ਪਰ ਹਜੇ ਤੱਕ ਕੋਈ ਵੀ ਹੱਲ ਨਹੀਂ ਹੋਇਆ ਇਸ ਗੱਲ ਦਾ ਕਿੰਨਾ ਚਿਰ ਹੋ ਗਿਆ ਪਾਣੀ ਖੜਦੇ ਇੱਥੇ ਸਰ 16 ਸਾਲ ਹੋ ਚੱਲੇ ਆ ਪਾਣੀ 16 ਸਾਲ ਤੋਂ ਲਗਾਤਾਰ ਇੱਥੇ ਹਾਂਜੀ ਲਗਾਤਾਰ ਇਸ ਤਰ੍ਹਾਂ ਹੈ ਇੱਥੋਂ ਛੱਪੜ ਕਿੰਨੀ ਦੂਰੀ ਤੇ ਪਿੰਡ ਦੇ ਵਿੱਚ ਉਹ ਇੱਥੇ ਕੋਈ ਛੱਪੜ ਨਹੀਂ ਆ ਥੋੜਾ ਜਿਹਾ ਛੱਪੜ ਸੀ ਉਹ ਵੀ ਪੂੜ ਚੁੱਕਿਆ ਹੈ ਕੋਈ ਛੱਪੜ ਨਹੀਂ ਹੈ ਕੋਈ ਛੱਪੜ ਨਹੀਂਗਾ ਨਹੀਂ ਜੀ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਅ ਅੱਜ ਦੀ ਸਰਕਾਰਾਂ ਨੂੰ ਅਸੀਂ ਪੰਜਾਬ ਸਰਕਾਰ ਨੂੰ ਮੰਗ ਕਰਨੇ ਆ ਕਿ ਭਗਵੰਤ ਮਾਨ ਜੀ ਕਹਿੰਦੇ ਨੇ ਕਿ ਅਸੀਂ ਬੜਾ ਨਿਕਾਸ ਕੀਤਾ ਹੈ ਕੀ ਨਿਕਾਸ ਕੀਤਾ ਹੈ ਕੋਈ ਨਿਕਾਸ ਨਹੀਂ ਹੋਇਆ ਪਿੰਡ ਦਾ ਪਿੰਡ ਦਾ ਇੰਨਾ ਬੁੜਾ ਹਾਲ ਹੈ ਕਿ ਇੱਥੋਂ ਦੇ ਅਸੀਂ ਨੰਗ ਨਹੀਂ ਸਕਦੇ ਜੇ ਕੋਈ ਸਾਡੇ ਘਰ ਕੋਈ ਗੈਸਟ ਵੀ ਆਂਦਾ ਹੈ ਤੇ ਉਹ ਵੀ ਇਹੀ ਚੀਜ਼ ਕਹਿੰਦਾ ਹੈ ਕਿ ਇਹ ਤੁਹਾਡਾ ਪਿੰਡ ਕਿਸ ਤਰ੍ਹਾਂ ਦਾ ਹੈ ਇੱਥੇ ਕੋਈ ਸਰਕਾਰ ਨਹੀਂ ਇੱਥੇ ਕੋਈ ਮੈਂਬਰ ਨਹੀਂ ਇੱਥੇ ਕੋਈ ਪੰਚਾਇਤ ਨਹੀਂ ਆ ਸਾਡੀ ਪੰਚਾਇਤ ਵੀ ਨਹੀਂ ਗੱਲ ਸੁਣਦੀ ਅਸੀਂ ਅਸੀਂ ਇਸ ਚੀਜ਼ ਦੀ ਮੰਗ ਕਰਦੇ ਆ ਕਿ ਸਾਡੀ ਪਿੰਡ ਦਾ ਨਿਕਾਸ ਹੋਏ ਹਨੂ ਛੱਪੜ ਮਿਲੇ ਜਿੱਥੇ ਅਸੀਂ ਆਪਣੇ ਘਰਾਂ ਦਾ ਪਾਣੀ ਛੋਟ ਸਕੀਏ ਸਾਡੇ ਘਰ ਵਿੱਚ ਜਦੋਂ ਬਾਰਿਸ਼ ਪੈਂਦੀ ਹੈ ਸਾਰਾ ਪਾਣੀ ਸਾਡੇ ਘਰਾਂ ਨੂੰ ਆਉਂਦਾ ਹੈ ਜਦੋਂ ਬੱਚੇ ਸਕੂਲ ਜਾਂਦੇ ਨੇ ਇਨਫੈਕਸ਼ਨ ਹੁੰਦੀ ਹੈ ਬੱਚੇ ਕਈ ਛੋਟੇ ਬੱਚੇ ਵਿੱਚ ਪਾਣੀ ਚ ਡਿਗ ਵੀ ਪੈਂਦੇ ਆ ਬਜ਼ੁਰਗ ਵੀ ਡਿਗ ਪੈਂਦੇ ਆ ਇਥੋਂ ਨੰਗੜਾ ਬਹੁਤ ਜ਼ਿਆਦਾ ਮੁਸ਼ਕਲ ਹੈ ਇੰਨੀ ਗੰਦੀ ਸਮੈਲ ਆਉਂਦੀ ਹੈ ਕਿ ਅਸੀਂ ਇੱਥੇ ਪਤਾ ਨਹੀਂ ਕਿਸ ਤਰ੍ਹਾਂ ਰਹਿ ਰਹੇ ਅਸੀਂ ਪੂਰੀ ਗੰਦਗੀ ਵਿੱਚ ਰਹਿ ਰਹੇ ਆ ਬਹੁਤ ਜ਼ਿਆਦਾ ਬੱਚਿਆਂ ਨੂੰ ਇਨਫੈਕਸ਼ਨ ਹੋਈ ਆ ਖੁਦ ਮੈਨੂੰ ਵੀ ਇਸ ਚੀਜ਼ ਤੋਂ ਇਨਫੈਕਸ਼ਨ ਹੋ ਗਈ ਆ ਕਿ ਅਸੀਂ ਇਸ ਗੰਦੇ ਪਾਣੀ 'ਚ ਰਹਿ ਰਹੇ ਆ ਗਟਰਾ ਦਾ ਪਾਣੀ ਆਉਂਦਾ ਸਾਰਾ ਘਰ ਦਾ ਪਾਣੀ ਆਉਂਦਾ ਕੋਈ ਨਿਕਾਸ ਨਹੀਂ ਐ ਇੱਥੇ ਕਿਸੇ ਵੀ ਪੰਚਾਇਤ ਨੇ ਕੋਈ ਵੀ ਨਿਕਾਸ ਨਹੀਂ ਕੀਤਾ ਇੱਥੇ ਦੇਖੋ ਵੀਰ ਜੀ ਮੈਂ ਤੇ ਤੁਹਾਡੇ ਨਿਊਜ਼ ਚੈਨਲ ਆਈ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦਾ ਵਾ ਸਰਕਾਰਾਂ ਨੂੰ ਕਿਉਂਕਿ ਸਰਕਾਰਾਂ ਕਹਿੰਦੀ ਆ ਆਪਾਂ ਬੜਾ ਵਿਕਾਸ ਕਰਦਿਆ ਆ ਆ ਤੁਸੀਂ ਦੇਖ ਹੀ ਰਹੇ ਸਭ ਕੁਝ ਤੁਹਾਡੇ ਸਾਹਮਣੇ ਆ ਸਾਡੇ ਪਿੰਡ ਵਾਸਤੇ ਤੇ ਸਰਕਾਰਾਂ ਮਰ ਗਈ ਆ ਵਾ ਕੋਈ ਸਰਪੰਚ ਨਹੀਂ ਆ ਕੋਈ ਐਮਐਲਏ ਨਹੀਂ ਆ ਕੋਈ ਸੀਐਮ ਨਹੀਂ ਆ ਇੱਥੇ ਸਦੀਆਂ ਹੋ ਗਿਆ ਉਮਰ ਨੰਗੀ ਆ ਉਦੋਂ ਆਪਾਂ ਬੱਚੇ ਸੀ ਹੁਣ ਗਾਲੀ ਸਾਡੇ ਬੱਚੇ ਹੋ ਗਿਆ ਇਤਾਂ ਦਾ ਇਦਾਂ ਹੀ ਆ ਆਪਾਂ ਤਾਂ ਕਦੀ ਇੱਥੇ ਹਾਲ ਵੇਖਿਆ ਨਹੀਂ ਜਿਹੜਾ ਇੱਥੇ ਆਉਂਦਾ ਵਾ ਇੱਥੇ ਸਪੀਚ ਦੇ ਕੇ ਚਲ ਜਾਂਦਾ ਵਾ ਆ ਪਿੱਛੇ ਜੇ ਸੇਖਵਾ ਸਾਹਿਬ ਆਏ ਉਹ ਵੀ ਇੱਥੇ ਵੇਖ ਕੇ ਚਲ ਗਏ ਮੁਰਕੇ ਵਰਦੇ ਨਹੀਂ ਇੱਥੇ ਬੋਟਾ ਲੈਣ ਮਾਰੀ ਤੇ ਬੜੀ ਸ਼ਿੱਤੀ ਹੁੰਦੇ ਆ ਐਰਕਾ ਕੋਈ ਵਰੇ ਇਥੋਂ ਫਿਰ ਕੁੱਟ ਖਾ ਕੇ ਜਾਊਗਾ ਪਾਥੀਆਂ ਖਾ ਕੇ ਜਾਣ ਕੇ ਕੋਈ ਸੋਚ ਸਮਝ ਕੇ ਵਰੇ ਆ ਡੇ ਪਿੰਡ ਜੋ ਸਾਡੇ ਪਿੰਡ ਦਾ ਹਾਲ ਹੋਣਾ ਚਾਹੀਦਾ ਵਾ ਇੱਥੇ ਇੱਥੇ ਬਹੁਤ ਗੰਦਗੀ ਹੋ ਗਈ ਬਹੁਤ ਮਾੜਾ ਕੰਮ ਹੋ ਗਿਆ ਵਾ ਆਪ ਕੰਮ ਥੋੜਾ ਵਾ ਸਾਰੇ ਪਿੰਡਾਂ 'ਚ ਬੜੀ ਸ਼ਾਂਤੀ ਆ ਸਾਰੇ ਪਿੰਡਾਂ 'ਚ ਸੜਕਾਂ ਬੜੀਆਂ ਨੇ ਕਿਤੇ ਕੋਈ ਗੱਲ ਨਹੀਂ ਕਰਨ ਮਾਰੀ ਤੇ ਤੂੰ ਹੀ ਮਿਹਰਬਾਨੀ ਕਰਕੇ ਤੇ ਵੇਖ ਲਓ ਪਿੰਡ ਦਾ ਆਣ ਕੇ ਇੱਥੇ ਹਾਲ ਵੇਖੋ ਕੀ ਹਾਲ ਹੋ ਗਿਆ ਵਾ ਜੇ ਕੋਈ ਬੱਚਾ ਡੁੱਬ ਗਿਆ ਤੇ ਤੇਰੇ ਜਿੰਮੇ ਰਹਣੇ ਜੋ ਇਹ ਵੀ ਵੇਖ ਲੋ ਤੂੰ ਆਪਣੀ ਵੇਖ ਲੋ ਮਰਜੀ ਇਹ ਬੱਚਾ ਕੋਈ ਮਰ ਗਿਆ ਜਾਂ ਡੁੱਬ ਗਿਆ ਇੱਥੇ ਤੇ ਤਾਂ ਜੱਟਾਂ ਕਮਣੇ ਜੋ ਦੇਖ ਸਕਦੇ ਜੀ ਤੁਸੀਂ ਆਣ ਕੇ ਆਣ ਕੇ ਪਾਣੀ ਚ ਤੁਹਾਨੂੰ ਮੰਗਾ ਦਿੰਨੇ ਆ ਚੱਕ ਲੀਏਗਾ ਪਾਣੀ ਖੜਦੇ ਨੂੰ ਪਾਣੀ ਖੜਦੇ ਨੂੰ ਬੜਾ ਚਿਰ ਹੋ ਗਿਆ ਵਾ ਸਾਡੀ ਜਿਉਂ ਉਹ ਆਉਣੇ ਆਏ ਆਈ ਉਹਨਾਂ ਦਾ ਪਾਣੀ ਖੜਾ ਵਾ ਕੀ ਕਹਿਣਾ ਜਾਓਗੇ ਸਰਕਾਰਾਂ ਨੂੰ ਸਰਕਾਰਾਂ ਨੂੰ ਕਹਿਣਾ ਚਾਹੁੰਦੇ ਆਂ ਵੀ ਮਿਹਰਬਾਨੀ ਕਰਕੇ ਤੇ ਜੇ ਕਰ ਸਕਦੇ ਹਾਲਤ ਕਰ ਦਿਓ ਸਰ ਮੈਂ ਨਾ ਬੇਨਤੀ ਕਰਨਾ ਚਾਹੁੰਦਾ ਸਰਕਾਰਾਂ ਅੱਗੇ ਕਿ ਸਾਡੀ ਹੱਥ ਜੋੜ ਕੇ ਬੇਨਤੀ ਆ ਪੰਜਾਬ ਸਰਕਾਰ ਦੇ ਅੱਗੇ ਕਿ ਸਾਡੇ ਪਿੰਡ ਦਾ ਨਿਕਾਸ ਹੱਲ ਕੀਤਾ ਜਾਏ ਕੋਈ ਨਾ ਕੋਈ ਅਸੀਂ ਬਹੁਤ ਜ਼ਿਆਦਾ ਪਰੇਸ਼ਾਨ ਆ ਇਸ ਕਰਕੇ ਸਰਕਾਰਾਂ ਦੇ ਅੱਗੇ ਬੇਨਤੀ ਆ ਕੋਈ ਮੈਂਬਰ ਪੰਚਾਇਤੇ ਕੋਈ ਵੀ ਇੱਧਰ ਵੇਖਣ ਨਹੀਂ ਡਿਆ ਕਿਉਂਕਿ ਸਾਰੇ ਆਪਣੇ ਕੰਮਾਂ ਕਾਰਾਂ 'ਚ ਵਿਜੀ ਨੇ ਅਸੀਂ ਇਸ ਕਰਕੇ ਸਰਕਾਰ ਦੇ ਅੱਗੇ ਬੇਨਤੀ ਕਰਨੇ ਆ ਕਿ ਸਾਡੇ ਪਿੰਡ ਦਾ ਨਿਕਾਸ ਸਾਡੇ ਪਿੰਡ ਦਾ ਹੱਲ ਕੀਤਾ ਜਾਏ ਇਹ ਜਦੋਂ ਬਰਸਾਤਾਂ ਦਾ ਪਾਣੀ ਆਉਂਦਾ ਉਦੋਂ ਇਦਾਂ ਹੁੰਦਾ ਕਿ ਅੱਗੋ ਪਿਛੋਂ ਨਹੀਂ ਸਰ ਇਹ ਅੱਗੋ ਪਿਛੋਂ ਇਸੇ ਤਰ੍ਹਾਂ ਇਸੇ ਤਰ੍ਹਾਂ ਹੀ ਰਹਿੰਦਾ ਵਾ ਇਹ ਪਾਣੀ ਬਰਸਾਤਾਂ ਤੋਂ ਬਾਅਦ 'ਚ ਵੀ ਇਦਾਂ ਹੀ ਖਲੋਤਾ ਰਹਿੰਦਾ ਵਾ ਸਾਡੇ ਘਰਾਂ ਦਾ ਪਾਣੀ ਸਾਡੇ ਗਟਰਾ ਦਾ ਪਾਣੀ ਸਾਰੇ ਇੱਥੇ ਗਲੀ ਤੇ ਆ ਜਾਂਦਾ ਵਾ ਇਸ ਕਰਕੇ ਬੜੇ ਪਰੇਸ਼ਾਨੀਆਂ ਤੁਹਾਨੂੰ ਪਤਾ ਵੀ ਗੰਦੇ ਪਾਣੀ ਨਾਲ ਕਈ ਬਿਮਾਰੀਆਂ ਫੈਲਦੀਆਂ ਨੇ ਇਸ ਕਰਕੇ ਪੰਜਾਬ ਸਰਕਾਰ ਦੇ ਕਿ ਮੇਰੀ ਬੇਨਤੀ ਆ ਹੱਥ ਜੋਰ ਕੇ ਮੈਂ ਅਪੀਲ ਕਰਨਾ ਬੇਨਤੀ ਕਰਨਾ ਕਿ ਸਾਡੀ ਆਵਾਜ਼ ਨੂੰ ਸੁਣੋ ਸਾਡੇ ਤੇ ਤਰਸ ਖਾਓ ਅਸੀਂ ਸਰ ਜੀ ਇਹੀ ਕਹਿਣਾ ਚਾਹੁੰਦੇ ਹਾਂ ਸਰਕਾਰ ਨੂੰ ਕਿ ਸਾਡੀ ਪਿੰਡ ਦਾ ਵਿਕਾਸ ਬਹੁਤ ਮਾੜਾ ਇੱਥੇ ਸੱਪੜ ਵੀ ਹੈ ਨਹੀਂ ਕਿ ਜਿੱਥੇ ਹੀ ਪਾਣੀ ਪਾਸ ਕੀ ਹੈ ਕੋਈ ਵੀ ਸਰਪੰਚ ਬੰਦਾ ਇਹੀ ਕਹਿ ਕੇ ਚਲ ਜਾਂਦਾ ਅਸੀਂ ਕਰ ਦਾਂਗੇ ਕੋਈ ਕਹਿੰਦਾ ਅਸੀਂ ਕਰ ਦਾਂਗੇ ਕੋਈ ਨਹੀਂ ਧਿਆਨ ਦਿੰਦਾ ਸਾਨੂੰ 16 ਸਾਲ ਮੇਰੇ ਮੈਰਿਜ ਨੂੰ ਚੱਲੀ ਅਸੀਂ ਇਹੀ ਗੰਦਗੀ ਦੇ ਵਿੱਚ ਰਹਿਨੇ ਆ ਕਿ ਸਾਡੇ ਘਰ ਵੀ ਦੇਖ ਲਓ ਪਾਣੀ ਗਲੀ ਦਾ ਪਾਣੀ ਜਿਹੜਾ ਘਰ ਚਲਦਾ ਨਹੀਂ ਘਰ ਦਾ ਕੱਢੀਏ ਤੇ ਬਾਹਰ ਗਲੀ ਦਾ ਕੱਢੀਏ ਅਸੀਂ ਤਾਂ ਬਹੁਤ ਫਸੇ ਪਏ ਮੀ ਆਉਂਦਾ ਸਾਡੀ ਜਾਨ ਸੁੱਕਣੇ ਪੈ ਜਾਂਦੀ ਰਾਤ ਸਾਡੇ ਬੱਚੇ 3 3 ਵਜੇ ਤੱਕ ਪਾਣੀ ਕਰਦੇ ਰਹਿੰਦੇ ਵੀ ਸਾਰੀ ਗਲੀ ਪਾਣੀ ਪੜੀ ਹੁੰਦੀ ਆ ਕੋਈ ਨਹੀਂ ਧਿਆਨ ਦਿੰਦਾ ਸਾਰੀ بارش ਦਾ ਪਾਣੀ ਤੋਂ ਪਹਿਲਾਂ ਉਦਾਂ ਹੀ ਇਹ ਨਹੀਂ ਕਿ بارش ਆਉਂਦੀ ਉਦੋਂ ਜ਼ਿਆਦਾ ਹੋ ਜਾਂਦਾ ਉਦੋਂ ਪਹਿਲਾਂ ਹੀ ਭਰ ਆ ਹੁੰਦਾ ਹੈ ਪਾਣੀ ਸਾਰਾ ਦਿਨ ਜਿਹੜਾ ਮਰਜ਼ੀ ਆ ਕੇ ਜਦੋਂ ਮਰਜ਼ੀ ਚੱਕ ਕੇ ਕਰ ਲੋ ਤੇ ਮੇਰੀ ਤੇ ਹੱਥ ਜੋੜ ਕੇ ਹੀ ਸਰਕਾਰ ਨੂੰ ਬੇਨਤੀ ਹੈ ਕਿ ਸਾਡੀ ਅਪੀਲ ਕੀਤੀ ਜਾਵੇ ਸਾਡੇ ਤੇ ਤਰਸ ਖੋ ਵਚਨ 'ਚ ਲਿਖਿਆ ਤੁਸੀਂ ਕਿਤੇ ਦਿਆ ਕੀਤੀ ਕੀ ਕੀ ਜਾਓਗੇ ਤੇ ਤੁਹਾਡੇ ਉੱਤੇ ਦਿਆ ਕੀਤੀ ਜਾਏਗੀ ਸਰਕਾਰ ਸਾਡੇ ਉੱਤੇ ਦਿਆ ਕਰੇ ਕਿਤੇ ਰੱਬ ਵੀ ਤੁਹਾਡੇ ਤੇ ਤਰਸ ਖਾਏਗਾ ਸਰਪੰਚ ਸਾਹਿਬ ਤੁਹਾਡੇ ਪਿੰਡ ਦਾ ਇੱਕ ਮਸਲਾ ਆਇਆ ਆ ਜਿਹੜਾ ਕਿ ਚਰਚ ਦੇ ਕੋਲ ਦਾ ਸੱਪੜ ਦੇ ਨਾਲ ਨੇੜੇ ਜਿਹੜਾ ਆ ਉਥੋਂ ਲੋਕਾਂ ਨੇ ਕਿਹਾ ਕਿ ਇੱਥੇ ਨਾਲੇ ਦਾ ਪਾਣੀ ਜਿਹੜਾ ਹੈ ਉਸ ਖੜੀ ਦੇ ਵਿੱਚ ਜਮਾ ਹੋ ਜਾਂਦਾ ਤੇ ਕਰਕੇ ਬਹੁਤ ਜਿਆਦਾ ਮਸਰ ਤੇ ਬਹੁਤ ਜਿਆਦਾ ਜਿਹੜੀ ਪ੍ਰੋਬਲਮ ਆ ਰਹੀ ਹੈ ਉਹਨਾਂ ਨੇ ਕਿਹਾ ਵੀ ਬਹੁਤ ਵਾਰ ਜਿਹੜਾ ਪੰਚਾਇਤਾਂ ਨੂੰ ਪਿਛਲੇ 16-17 ਸਾਲਾਂ ਤੋਂ ਉਹ ਕਹਿੰਦੇ ਆ ਰਹੇ ਆ ਤੇ ਮੌਜੂਦਾ ਸਰਕਾਰ ਨਾਲ ਵੀ ਇਹੀ ਜਿਹੜੀ ਗੱਲਬਾਤ ਕੀਤੀ ਤੇ ਹਾਲੇ ਤੱਕ ਕਿਸੇ ਤਰ੍ਹਾਂ ਦਾ ਕੋਈ ਹੱਲ ਨਹੀਂ ਹੋ ਰਿਹਾ ਕੀ ਕਹਿਣਾ ਚਾਹੁੰਦੇ ਇਹ ਦੀ ਪਿੰਡ ਵਾਸੀਆਂ ਦਾ ਬਹੁਤ ਵੱਡਾ ਮਸਲਾ ਵਾ ਅਸੀਂ ਜਿਉਂ 7-8 ਮਹੀਨੇ ਹੋ ਗਿਆ ਸਰਪੰਚ ਬਣਿਆ ਨੂੰ ਮੈਨੂੰ ਮੈਂ ਜੰਗੀ ਪੱਦਰ ਤੇ ਮਤਲਬ ਇਹਦਾ ਸਪੋਥ ਕਰ ਰਿਆ ਆ ਵੀ ਕਿਸੇ ਨਾ ਕਿਸੇ ਬਨੇ ਜਿਹੜਾ ਪਾਣੀ ਦਾ ਪ੍ਰਬੰਧ ਕੀਤਾ ਜਾਵੇ ਲੇਕਿਨ ਜਿਹੜਾ ਪਹਿਲਾ ਸਰਪੰਚ ਜੀ ਹੈਗਾ ਉਹ ਮੰਨੇ ਕੁਝ ਜਗ੍ਹਾ ਹਾ ਰੀਆ ਆਪਣੇ ਇੱਕ ਕਨਾਲ ਕੁਝ ਮਰਲੇ ਜਗ੍ਹਾ ਵਾ ਜਿਹੜੀ ਉਹ ਮਿੱਟੀ ਸਵਟੇਗੇ ਤੋਂ ਪੂਰ ਦਿੱਤੀ ਗਈ ਆ ਬਹੁਤੀ ਪ੍ਰੋਬਲਮ ਉਹਦੀ ਵਜ੍ਹਾ ਕਰਕੇ ਆਈ ਆ ਅਸੀਂ ਪਿੰਡ ਵਾਸੀਆਂ ਨੇ ਮੈਂ ਕਾਫੀ ਵਾਰੀ ਕਿਹਾ ਵੀ ਚਲੋ ਸੇਖਾ ਸਾਹਿਬ ਕੋ ਚਲੀਏ ਮੈਂ ਹੁਣ ਸਪੈਸ਼ਲ ਤੌਰ ਦੇ ਉੱਤੇ ਕੱਲ ਸੇਖਾ ਸਾਹਿਬ ਦੇ ਬੰਦੇ ਉਹਨੇ ਸੇਖਾ ਸਾਹਿਬ ਦੇ ਡਿਊਟੀ ਲਾਈ ਆ ਮੌਕਾ ਵੇਖਣ ਤੇ ਰੱਖਿਆ ਉਹ ਮੌਕਾ ਵੀ ਦੇਖੀ ਕੁਝ ਨਾ ਕੁਝ ਇਹਦਾ ਹੱਲ ਜ਼ਰੂਰ ਕਰਨਗੇ ਪਾਣੀ ਦਾ ਸੋ ਜਿਵੇਂ ਕਿ ਤੁਸੀਂ ਵੀ ਸਿਆਣਿਆਂ ਕੀ ਜਿਵੇਂ ਕਿ ਬਹੁਤ ਜ਼ਿਆਦਾ ਗੰਦਾਪਣ ਅੱਜ ਕੱਲ੍ਹ ਜਿਵੇਂ ਕਿ ਮੱਛਰ ਬਹੁਤ ਜ਼ਿਆਦਾ ਜਿਹੜਾ ਡੇਂਗੂ ਵੀ ਪੈਦਾ ਹੋ ਜਾਂਦਾ ਤੇ ਹੋਰ ਵੀ ਮੱਛਰ ਤੇ ਇੱਕ ਉੱਥੇ ਨਾ ਵਲੇ ਦੇ ਵਿੱਚ ਵੀ ਤਾਰਾਂ ਜਿਹੜੀਆਂ ਲੰਕੀਆਂ ਹੋਈਆਂ ਨੇ ਤੇ ਕਰੰਟ ਆ ਰਿਹਾ ਹਿੰਦ ਜਿਹੜਾ ਉਹਦੇ ਹੱਲ ਦੇ ਬਾਰੇ ਤੇ ਬਹੁਤ ਜ਼ਿਆਦਾ ਕਦਰਾ ਉੱਥੇ ਤੇ ਬਿਜਲੀ ਬੋਰਡ ਵਾਲਿਆਂ ਨੂੰ ਵੀ ਥੋੜਾ ਕਹਿ ਕੇ ਉਹਦਾ ਵੀ ਹੱਲ ਜ਼ਰੂਰ ਕਰਵਾਇਓ ਕੀ ਕਹਿਣਾ ਚਾਹੋਗੇ ਇਹਦੇ ਬਾਰੇ ਵਿੱਚ ਨੇਰੇ ਕੋਈ ਨੌਲੇਜ ਵਿੱਚ ਨਹੀਂ ਆ ਇਹ ਤੁਹਾਡੇ ਥਰੂ ਹੀ ਮੈਨੂੰ ਪਤਾ ਲੱਗਾ ਵਾ ਬੁਧੀ ਗਾਲੇ ਪਿੰਡ ਵਾਲਿਆਂ ਨੇ ਕੁਝ ਨਹੀਂ ਮੈਨੂੰ ਇਹਦੇ ਬਾਰੇ ਦੱਸਿਆ ਕਿ ਮਤਲਬ ਉਹਦੇ ਵਲੇ ਦੇ ਲਾਗੇ ਤਾਰਾ ਨੇ ਇਦਾਂ ਉਹ ਜ਼ਰੂਰ ਕਰਾਵਾਂਗੇ ਹਾਲੇ। ਦੂਸਰਾ ਪਾਣੀ ਦਾ ਜਿਹੜਾ ਮਸਲਾ ਵਾ ਪਿੰਡ ਵਾਲਿਆਂ ਨੂੰ ਵੀ ਜ਼ਰੂਰ ਚਾਹੀਦਾ ਵਾ ਕਿ ਛੇਦੀਨਾ ਪੱਤਰਕਾਰ ਬੁਲਾ ਕੇ ਜ਼ਰੂਰ ਏ। ਕਹਿੰਦੇ ਆ ਕਿ ਮਤਲਬ ਵਾਲਾ ਛੇਦੀਨਾ ਹੱਲ ਹੋ ਜੇ ਪਰ ਮੇਰਾ ਸਹਿਯੋਗ ਦੇਣ। ਮੈਂ ਇਹਨਾਂ ਨੂੰ ਕਾਫੀ ਵਾਰੀ ਲੋਕਮੈਂਟ ਕਰਕੇ ਵੀ ਕਿਹਾ ਵਾ ਸਪੀਕਰ ਦੇ ਵਿੱਚ ਵੀ ਇਕੱਠੇ ਹੋ ਗਏ ਤੇ ਚਲੋ ਮੇਰੇ ਨਾਲ ਸੇਵਾ ਸਾਹਿਬ ਨੂੰ ਕਹੀਏ। ਤੇ ਪਰ ਮੈਂ ਆਪਣੇ ਲੈਵਲ ਤੇ ਅੱਗੇ ਵੀ ਮੈਂ ਇੱਕ ਵਾਰੀ ਤੁਹਾਨੂੰ ਦੱਸ ਚੁੱਕਾ ਆ ਕਿ ਮੈਂ ਬੁਲਾ ਰਿਹਾ ਬੰਦੇ ਸੇਫਾ ਸਾਹਿਬ ਨੇ ਡਿਊਟੀ ਲਾਈ ਜੇ ਬੰਦਿਆਂ ਦੀ ਵੀ ਮੌਕਾ ਵੇਖ ਕੇ ਆਓ ਉਹ ਕੱਲ ਆਏ ਸੀਗੇ ਇੱਥੇ ਪੇਂਟ ਦੇ ਵਿੱਚ ਪਰ ਮੈਂ ਇੱਥੇ ਨਾ ਹੁਣ ਕਰਕੇ ਉਹ ਫੇਰ ਕੱਲ ਦਾ ਟਾਈਮ ਉਹਨਾਂ ਕੋਲ ਲਿਆਵਾ ਜਾਂ ਐਤਵਾਰ ਹੁਣ ਕਰਕੇ ਉਹ ਨਹੀਂ ਆਏ ਕੱਲ ਸੋਮਵਾਰ ਜ਼ਰੂਰ ਆਉਣਗੇ ਆ ਆ ਕੇ ਮੌਕਾ ਵੇਖ ਕੇ ਸੇਫਾ ਸਾਹਿਬ ਨੂੰ ਦੱਸਣ ਕਿ ਦੂਜੀ ਗੱਲ ਇਹ ਆ ਕਿ ਜਿਹੜਾ ਪਹਿਲੇ ਸਰਪੈਂਟ ਨੇ ਉਹ ਛੱਪੜ ਪੂਰਿਆ ਵਾ ਉਹਦੀ ਵਜ੍ਹਾ ਕਰਕੇ ਸਭ ਤੋਂ ਵੱਡੀ ਪ੍ਰੋਬਲਮ ਆਈ ਆ ਜਿੱਦਾਂ ਉਹਨੇ ਪਾਣੀ ਛੋਟਿਆ ਵਾ ਉਹਨਾਂ ਦੂਜੀ ਪਾਰਦੀ ਵਾਲਿਆਂ ਨੇ ਕੇਸ ਕਰ ਦਿੱਤਾ ਵਾ ਉਹ ਕੇਸ ਕਰਨ ਕਰਕੇ ਬਹੁਤੀ ਵੱਡੀ ਪ੍ਰੋਬਲਮ ਆਈ ਆ ਤੇ ਗਾੜੀ ਉਹਨਾਂ ਨੇ ਮਿੱਟੀ ਸੁੱਟ ਗਏ ਤੇ ਉਹ ਬੰਦ ਕਰ ਦਿੱਤਾ ਨਾ ਇਹਦੇ ਪਿੰਡ ਵਾਲੇ ਮੇਰੇ ਨਾਲ ਇਹ ਤੁਰ ਰਹੇ ਆ ਵੀ ਗਾੜੀ ਜਿੱਥੇ ਮਿੱਟੀ ਸੁੱਟ ਗਏ ਉਹਨਾਂ ਨੇ ਬੰਦ ਕੀਤਾ ਉਹਨੂੰ ਖੋਲਿਆ ਜਾਵੇ ਇਹ ਕੋ ਖੋਲਣ ਦੀ ਬਜਾਏ ਉਹ ਪਿੰਡ ਵਾਲੇ ਵੀ ਨਾਲ ਇੱਕ ਮਜ਼ਾਕ ਜੇ ਤੋਰਦੇ ਉੱਤੇ ਗੱਲਾਂ ਕਰਦੇ ਆ ਪਰ ਸਹਿਯੋਗ ਨਹੀਂ ਦੇ ਰਹੇ ਮੈਂ ਇੱਕ ਜੰਗੀ ਪੱਧਰ ਤੇ ਚਾਹੁੰਦਾ ਕਿ ਮੈਨੂੰ ਮੌਕਾ ਮਿਲਿਆ ਵਾ ਤੇ ਮੈਂ ਇਹ ਪਾਣੀ ਦਾ ਹੱਲ ਕਰਾਂ ਹੂਰ ਵੀ ਮਸਲੇ ਜਿਹੜੇ ਆ ਮੈਨੂੰ ਦੱਸਣ ਤੇ ਮੈਂ ਵੱਧ ਤੋਂ ਵੱਧ ਪਿੰਡ ਦਾ ਜਿਹੜਾ ਵਾ ਹੱਲ ਕਰ ਸਕਾਂ ਵਲਵੈਂਟ ਕਰਾ ਸਕਾਂ ਜੇਕਰ ਪਿੰਡ ਨਾਲ ਸਹਿਯੋਗ ਦੇ ਦੇ ਤੇ ਕਿੰਨੇ ਕੁ ਚਿਰ ਦੇ ਵਿੱਚ ਉਮੀਦ ਕੀਤੀ ਜਾ ਸਕਦੀ ਹੈ ਕਿ ਜੜੀਏ ਕੜੀਏ ਸਾਫ ਹੋ ਜੂਗੀ ਇਹ ਦੇਖੋ ਜੀ ਇਹ ਸਾਰਾ ਕੁਝ ਸਰਕਾਰਾਂ ਦੇ ਡਿਪਾਰਟਮੈਂਟ ਆ ਮੇਰੇ ਨਾਲ ਜਾਣ ਤੇ ਹੋ ਸਕਦਾ ਛੇਤੀ ਤੋਂ ਛੇਤੀ ਹੱਲ ਹੋ ਜੇ ਮੈਂ ਲਾਸ਼ ਤੇ ਤੁਸੀਂ ਆਪਣੇ ਜਿਹੜਾ ਪਿੰਡ ਵਾਸੀ ਨੇ ਕੀ ਕਰਨਾ ਚਾਹੋਗੇ ਮੈਂ ਬੇਲੇ ਵੀ ਬੇਨਤੀ ਕਰ ਚੁੱਕਾ ਹਾਂ ਵੀ ਮੈਂ ਪਿੰਡ ਵਾਲਿਆਂ ਨੂੰ ਕਹਿਣਾ ਵਾ ਕਿ ਮੇਰੇ ਨਾਲ ਆਓ ਤੇ ਰਾਂ ਲੱਗ ਕੇ ਹੱਲਾ ਮਾਰੀਏ ਤੇ ਪਿੰਡ ਦਾ ਵਾਦਵਾਦ ਸੀ ਜੋਗ ਦੇਣ ਪਿੰਡ ਦਾ ਮਾਨੂੰ ਸੀ ਜੋਗ ਮਿਲੇ ਤੇ ਪਿੰਡ ਦਾ ਵਾਦਵਾਦ ਉਕਾਸ ਕਰਾ ਚੁੱਕੀ